ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਮੈਂ ਸੁਖਪਾਲ ਸਿੰਘ ਰੁਪਾਣਾ ਜੀ, ਬਰਨਾਲੇ ਤੋਂ ਜੀ, ਅਹ ਸੈਕਟਰੀ ਬਾਜੀਗਰ ਸਿੱਖ ਕੌਮ ਪੰਜਾਬ ਸੋਸ਼ਲ ਸੁਸਾਇਟੀ ਪੰਜਾਬ ਜੀ।
ਸਰ, ਜਿਹੜਾ ਆਪਾਂ- ਬਾਜੀਗਰ ਸਿੱਖ ਕੌਮ ਵੱਲੋਂ ਸੇਵਾ ਕਰਦੇ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਅਹ ਜੋ ਕਿ ਬਾਜੀਗਰ ਸਿੱਖ ਕੌਮ ਪੰਜਾਬ ਸੋਸ਼ਲ ਸੁਸਾਇਟੀ ਜੋ ਲਗਭਗ ਸਾਲ ਡੇਢ ਸਾਲ ਤੋਂ ਅਸੀਂ ਜਿਹੜੀ ਸਾਰੇ ਰਲ ਮਿਲ ਕੇ ਹੋਂਦ ਵਿੱਚ ਲਿਆਂਦੀ ਹੈ, ਇੱਕ ਸੋਸ਼ਲ ਸੁਸਾਇਟੀ ਗਠਨ ਕੀਤੀ ਆ। ਉਸੇ ਲੜੀ ਤਹਿਤ ਸਾਡੇ ਜਿਹੜੇ ਵੱਖ-ਵੱਖ ਟੀਚੇ ਮਿੱਥੇ ਗਏ ਨੇ, ਉਸੇ ਲੜੀ ਨੂੰ ਮੁੱਖ ਰੱਖਦੇ ਜਿਵੇਂ ਅੱਜ ਸਾਡੇ ਦਰਬਾਰਾ ਸਿੰਘ ਜੀ, ਸਾਡੇ ਪੀਐਸਓ ਸਾਹਿਬ ਮੱਲਾਂ ਵਾਲਾ, ਅੱਜ ਅਸੀਂ ਉਹਨਾਂ ਦੀ ਭਾਣਜੀ ਦੇ ਵਿਆਹ ਦੇ ਵਿੱਚ ਅੱਜ ਅਸੀਂ ਸਾਰੀ ਸੋਸ਼ਲ ਸੁਸਾਇਟੀ ਬਾਜੀਗਰ ਸਿੱਖ ਕੌਮ ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਉਹਨਾਂ ਨੂੰ ਮਾਣ ਸਤਿਕਾਰ, ਬੱਚੀ ਨੂੰ ਅ, ਜਿਹੜਾ ਸ਼ਗਨ ਆ ਉਹ ਸੁਸਾਇਟੀ ਵੱਲੋਂ ਜਿਹੜਾ ਗਾ ਉਹ ਇਕਵੰਜਾ ਸੌ ਰੁਪਏ ਦਾ ਦਿੱਤਾ ਗਿਆ ਗਾ ਜੀ। ਤੇ ਹੋਰ ਵੀ ਜਿਵੇਂ ਮਾਵੀ ਕਲਾਂ ਵਿਖੇ ਸਾਡੇ ਖਾਸੀ ਸਾਹਿਬ, ਉੱਥੇ ਵੀ ਜਿਹੜੀ ਬੱਚੀ ਅ, ਜਿਹੜੀ ਮਰੀਜ਼ ਨੂੰ ਆ ਉਹ ਜਿਹੜੀ ਹੈਗੀ ਆ ਸਹਾਇਤਾ ਦੇ ਕੇ ਆਏ ਨੇ। ਪਟਿਆਲਾ ਵਿਖੇ ਵੀ ਜੋ ਮਰੀਜ਼ ਨੂੰ ਅ, ਸੁਸਾਇਟੀ ਵੱਲੋਂ ਸਹਾਇਤਾ ਦਿੱਤੀ ਗਈ ਆ। ਹੋਰ ਅਨੇਕਾਂ ਤਰ੍ਹਾਂ ਦੇ ਜਿਹੜੇ ਸਾਡੇ ਮਰੀਜ਼ ਨੇ।
ਸਰ, ਤੁਹਾਡੇ ਜਿਹੜੇ ਆਉਣ ਵਾਲੇ ਟੀਚੇ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਉਹ ਜਿਹੜੇ ਸਾਡੇ ਆਉਣ ਵਾਲੇ ਟੀਚੇ ਜੀ, ਹੌਲੀ ਹੌਲੀ ਅਸੀਂ ਉਹ ਉਹ ਉਹਨਾਂ ਤੇ ਲੱਗੇ ਹੋਏ ਆ ਜੀ, ਬਾਅਦ ਚ ਕਰ ਰਹੇ ਹਾਂ। ਹੌਲੀ ਹੌਲੀ ਸਾਰੇ ਅਸੀਂ ਉਹ ਤਰਤੀਬਵਾਰ ਆ ਜਿਹੜੇ ਉਹ ਅਸੀਂ ਪੂਰੇ ਕਰਨ ਜਾ ਰਹੇ
ਤੇ ਤੁਸੀਂ ਬਾਜੀਗਰ ਸਿੱਖ ਕੌਮ ਨੂੰ ਅਹ, ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਹਾਂ। ਅਸੀਂ ਬਾਜੀਗਰ ਸਿੱਖ ਕੌਮ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਸਾਡੇ ਦੱਬੇ ਕੁਚਲੇ ਲੋਕ ਨੇ, ਸਾਡੇ ਭਾਈਚਾਰੇ ਦੇ ਲੋਕ ਨੇ, ਉਹ ਉਹ ਅ, ਸਮੇਂ ਅਨੁਸਾਰ ਜਿਹੜੇ ਹੁਣ ਅੱਜ ਦੇ ਹਾਲਾਤਾਂ ਮੁਤਾਬਕ ਉਹਨਾਂ ਨੂੰ ਸਮਝ ਰੱਖਣੀ ਚਾਹੀਦੀ ਆ ਕਿ ਸਾਨੂੰ ਕਿਵੇਂ ਲੋਕਾਂ 'ਚ ਵਿਚਰਨਾ ਚਾਹੀਦਾ ਤੇ ਜਿਹੜੇ ਸਾਡੇ ਗਰੀਬੀ ਰੇਖਾ ਦੇ ਵਿੱਚ ਰਹਿ ਰਹੇ ਨੇ ਭਾਈਚਾਰਾ, ਉਹਨਾਂ ਨੂੰ ਅਸੀਂ ਸੁਸਾਇਟੀ ਵੱਲੋਂ ਉੱਪਰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਸਰ, ਲਾਸਟ ਵਿੱਚ ਜਿਹੜਾ ਅੱਜ ਤੁਸੀਂ ਜੀਰੇ ਪਹੁੰਚੇ ਆ ਸਰਦਾਰ ਦਰਬਾਰਾ ਸਿੰਘ ਦੇ ਗ੍ਰਹਿ ਵਿਖੇ, ਤੇ ਤੁਸੀਂ ਕੀ ਸੇਵਾ ਕੀਤੀ ਬਾਜੀਗਰ ਸਿੱਖ ਕੌਮ ਵੱਲੋਂ?
ਬਾਜੀਗਰ ਸਿੱਖ ਕੌਮ ਵੱਲੋਂ ਜੀ ਅੱਜ ਸਾਡੀ ਟੀਮ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬ ਰਵਿੰਦਰ ਸਿੰਘ ਜੀ ਮਚਾਕੀ ਮੱਲ ਸਿੰਘ, ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਾਡੇ ਲਖਵਿੰਦਰ ਸਿੰਘ ਜੀ ਧਰਮਸੋਤ ਈਸੇਵਾਲ, ਸਾਡੇ ਗੁਰਪ੍ਰੀਤ ਸਿੰਘ ਜੀ ਖਾਸੀ ਕਲਾ, ਤਾਰਾ ਸਿੰਘ ਜੀ ਸਾਡੇ ਸੀਨੀਅਰ ਐਡਵਾਈਜ਼ਰ, ਮਲਕੀਤ ਸਿੰਘ ਜੀ ਸਾਡੇ ਉਪ ਚੇਅਰਮੈਨ ਸਾਹਿਬ, ਦਾਸ ਸੈਕਟਰੀ ਪੰਜਾਬ। ਤੇ ਅੱਜ ਅਸੀਂ ਉਹਨਾਂ ਦੀ ਭਾਣਜੀ ਦਾ ਜੋ ਵਿਆਹ ਸੀਗਾ, ਉਹਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਸੁਸਾਇਟੀ ਵੱਲੋਂ ਅਹ, ਜਿਹੜਾ ਹੈ ਬੱਚੀ ਨੂੰ ਉਹ ਸ਼ਗਨ ਦੇ ਰੂਪ ਵਿੱਚ ਜਿਹੜੀ ਸੁਸਾਇਟੀ ਵੱਲੋਂ ਸੀਗੀ, ਉਹ ਅਸੀਂ ਮਾਇਆ ਜਿਹੜੀ ਭੇਟਾ ਕੀਤੀ ਗਈ ਹੈ ਤੇ ਸਤਿਕਾਰ ਦਿੱਤਾ ਗਿਆ।
ਓਕੇ ਜੀ, ਧੰਨਵਾਦ ਜੀ।